ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਦੇ ਅਧੀਨ ਆਉਂਦੇ ਇਲਾਕੇ ਟਪਈ ਵਿਖੇ ਸ਼ਿਵਾ ਨਾਮ ਦੇ ਨੌਜਵਾਨ ਨੂੰ ਸਵਿਮਿੰਗ ਪੂਲ ਤੇ ਨਹਾਉਂਦਿਆਂ ਦੋ ਨੌਜਵਾਨਾਂ ਨਾਲ ਹੋਈ ਬਹਿਸ ਦੇ ਚੱਲਦਿਆਂ ਉਨ੍ਹਾਂ ਨੌਜਵਾਨਾਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਪੀੜਿਤ ਨੌਜਵਾਨ ਸ਼ਿਵਾ ਨੇ ਦੱਸਿਆ ਕਿ ਉਹ ਆਪਣੇ ਦੋ ਛੋਟੇ ਬੱਚਿਆਂ ਅਤੇ ਪਤਨੀ ਨਾਲ ਸਵਿਮਿੰਗ ਪੂਲ ਤੇ ਨਹਾਉਣ ਗਿਆ ਸੀ ਤਾਂ ਉੱਥੇ ਮੌਜੂਦ ਕਰਨ ਅਤੇ ਸੱਭਰਵਾਲ ਨਾਮ ਦੇ ਦੋ ਨੌਜਵਾਨ ਕਿਸੇ ਨਾਲ ਝਗੜ ਰਹੇ ਸਨ। ਉਸਨੇ ਵਿੱਚ ਆ ਕੇ ਝਗੜਾ ਛੁਡਾਇਆ, ਜਿਸ ਤੋਂ ਬਾਅਦ ਉਹ ਘਰ ਚਲਾ ਗਿਆ ਤਾਂ ਉਸ ਨੂੰ ਰਸਤੇ ਵਿੱਚ ਹੀ ਕਰਨ ਅਤੇ ਸੱਭਰਵਾਲ ਨੇ ਘੇਰ ਕੇ ਤਲਵਾਰਾਂ ਅਤੇ ਦਾਤਰਾਂ ਨਾਲ ਹਮਲਾ ਕਰ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ, ਜਿਸ ਨੂੰ ਪਰਿਵਾਰਕ ਮੈਂਬਰਾਂ ਨੇ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ। ਪੀੜਿਤ ਪਰਿਵਾਰ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ, ਜਿਸ ਉੱਪਰ ਕਾਰਵਾਈ ਕਰਦਿਆਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਭਾਈ, ਕੱਲ੍ਹ ਸੋਮਵਾਰ ਹੈਗਾ, ਬੱਤੀ ਗਈ ਦੀ ਸੀ। ਮੈਂ ਬੱਚੇ ਲੈ ਕੇ ਪੂਲ ਤੇ ਨਹਾਉਣ ਗਿਆ ਸੀ। ਉੱਥੇ ਪੂਲ ਦੇ ਉੱਤੇ ਕਰਨ ਸੱਭਰਵਾਲ ਹੈਗਾ ਤੇ ਇੱਕ ਮੁੰਡਾ ਰਾਹੁਲ ਰੰਧਾਵਾ ਹੈਗਾ, ਉਹਨੂੰ ਵੱਡਾ ਕਹਿੰਦੇ ਆ। ਤੇ ਸੱਭਰਵਾਲ ਦੇ ਨਾਲ ਕੋਈ ਗੱਲ ਹੋਈ, ਮੇਰੀ ਨਹੀਂ ਹੋਈ, ਕਿਸੇ ਦੀ ਹੋਈ। ਤੇ ਮੈਂ ਵੈਸੇ ਵੀ ਚੱਲ ਗਿਆ ਤੇ ਮੈਂ ਕਿਹਾ ਫਿਰ ਕੀ ਹੋਇਆ, ਮਾੜੀ ਮੋਟੀ ਗੱਲ ਹੈ। ਸੱਭਰਵਾਲ ਮੈਨੂੰ ਕਹਿੰਦਾ, ਤੂੰ ਮੈਨੂੰ ਜਾਣਦਾ ਨਹੀਂ, ਮੈਂ ਕੀ ਕਰ ਸਕਦਾ। ਤੇ ਮੈਂ ਇਹੋ ਗੱਲ ਤੇ ਥੋੜ੍ਹੀ ਬਹੁਤੀ ਨੋਕ ਝੋਕ ਹੋ ਗਈ, ਵਿੱਚ ਆਪਣੇ ਬੰਦੇ ਆ ਗਏ, ਉਹਨਾਂ ਦੇ ਵੀ ਆ ਗਏ ਤੇ ਇਹਨਾਂ ਨੇ ਗੱਲ ਖਤਮ ਕਰਤੀ। ਉਸ ਤੋਂ ਬਾਅਦ ਮੈਂ ਬੱਚੇ ਛੱਡ ਕੇ ਭਾਈ ਘਰੋਂ ਨਹਾ ਕੇ ਤੇ ਸ਼ਾਮੀ 7 ਵਜੇ ਫੈਕਟਰੀ ਗਿਆ। ਮੈਂ ਫੈਕਟਰੀ ਤੋਂ ਛੁੱਟੀ ਕਰਕੇ ਤੇ ਆ ਰਿਹਾ ਸੀ ਤੇ ਬਾਹਰ ਚਾਹ ਵਾਲੀ ਦੁਕਾਨ ਹੈ, ਮੈਂ ਉੱਥੇ ਖਲੋ ਗਿਆ। ਚਾਹ ਵਾਲੇ ਦਾ ਕੋਈ ਹਿਸਾਬ ਸੀ, ਮੈਂ ਉਹਦਾ ਹਿਸਾਬ ਕਰਨ ਲੱਗ ਗਿਆ, ਉਸ ਤੇ ਖਲੋ ਗਿਆ ਤੇ ਉੱਥੇ ਹੀ ਸੱਭਰਵਾਲ ਆ ਕੇ ਇਹਨੇ ਆਂਦੇ ਮੇਰੇ ਤਲਵਾਰ ਮਾਰੀ, ਕਹਿੰਦਾ ਦੇਖ ਮੈਂ ਸੱਭਰਵਾਲ ਕੀ ਕਰ ਸਕਦਾ। ਤੇ ਬਾਅਦ ਚ ਇਹਦੇ ਨਾਲ ਜਿਹੜਾ ਮੁੰਡਾ ਰਾਹੁਲ ਰੰਧਾਵਾ ਸੀ, ਉਹਨੇ ਮੇਰਾ ਦਾਤਰ ਮਾਰਿਆ ਸਿਰ 'ਚ ਤੇ ਬਾਕੀ ਮੈਂ ਥੋੜ੍ਹਾ ਬੇਹੋਸ਼ ਹੋ ਗਿਆ ਤੇ ਬਾਕੀ ਇਹਦੇ ਨਾਲ 10-12 ਜਣੇ ਹੈਗੇ ਸੀ, ਉਹ ਮੇਰੇ ਅਣਪਛਾਤੇ।
ਪੁਰਾਣੀ ਰੰਜਿਸ਼?
ਮੇਰੀ ਪੁਰਾਣੀ ਕੋਈ ਰੰਜਿਸ਼ ਨਹੀਂ, ਮੇਰੀ ਕੱਲ੍ਹ ਹੀ ਉੱਥੇ ਪੂਲ ਦੇ ਉੱਤੇ ਮਾੜੀ ਜਿਹੀ ਨੋਕ ਝੋਕ। ਤੇ ਮੈਨੂੰ ਭਾਈ, ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਇਹ ਤਾਂ ਲੜਾਈ ਝਗੜੇ ਦਾ ਮੈਟਰ ਸੀਗਾ, ਠੀਕ ਹੈ, ਤੇ ਉਹਦੇ ਵਿੱਚ FIR launch ਕਰਤੀ ਅਸਾਂ, ਠੀਕ ਹੈ, ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਤਫਤੀਸ਼ ਦੌਰਾਨ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹ ਦੁਬਾਰਾ ਦੱਸ ਦਿੱਤੇ ਜਾਣਗੇ।
ਮੌਕੇ ਦੀ ਕੋਈ CCTV ਆਈ ਜੇ?
ਅਜੇ ਕੁਝ ਨਹੀਂ ਮਿਲਿਆ ਸਾਨੂੰ।